ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਹੈ ਦੀਪਗੜ੍ਹ, ਬਾਈ ਕੋਲ ਸਤਨਾਮ ਕੋਲ। ਬਾਈ ਕੋਲ ਹੈਗੇ ਆ ਪੰਜ ਕੁ ਨਾਗ ਪਕਾਊ। ਬਾਕੀ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ, ਨਾਮ ਤੇ ਐਡਰੈਸ ਦੱਸੋ ਜੀ ਆਪਣਾ।
ਨਾਮ ਆਪਣਾ ਸਤਨਾਮ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੰਬਰ ਦੱਸੋ ਭਰਾ।
ਨੰਬਰ ਅਠਾਨਵੇਂ ਸੱਤ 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 ਉਨੱਤਰ ਜ਼ੀਰੋ ਅਠਾਨਵੇਂ।
ਹਾਂਜੀ, ਦੁਬਾਰਾ ਫਿਰ ਦੱਸ ਦਿਓ ਜੀ।
ਅਠਾਨਵੇਂ ਸੱਤ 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 ਉਨੱਤਰ ਜ਼ੀਰੋ ਅਠਾਨਵੇਂ।
ਹਾਂਜੀ ਹਾਂਜੀ ਆਪਣੇ ਕੋਲ ਕਿੰਨੇ ਨਾਗ ਆ ਵੀਰੇ ਪਕਾਊ ਅੱਜ?
ਆਪਣੇ ਕੋਲ ਅੱਜ ਤਿੰਨ ਤਾਂ ਗੱਭਣ ਗਾਵਾਂ ਬਈ, ਇੱਕ ਤੋਕੜ ਗੱਭਣ ਜਰਸੀ ਹੈ, ਇੱਕ ਅਫਸਰ ਵੱਛੀ ਵਿਕਾਊ ਆ।
ਹਾਂਜੀ। ਠੀਕ ਹੈ ਜੀ, ਆਹ ਪਹਿਲੀ ਦੱਸੋ ਡਿਟੇਲ ਆਪਣੀ।
ਪਹਿਲੀ ਗਾਂ ਵੀਰੇ ਤੀਜੇ ਸੂਏ ਸੂ ਰਹੀ ਆ, ਬਸ ਦਿਨ ਹੀ ਲਊਗੀ ਪੰਜ ਚਾਰ।
ਠੀਕ ਹੈ ਜੀ।
ਹਾਂ ਬਸ ਤੇ ਪੰਜ ਜਾਂ ਚਾਰ ਦਿਨ ਹੋ ਸਕਦਾ ਪਹਿਲਾਂ ਵੀ ਨਹੀਂ ਸੂਪੇ।
ਲੇਵਾ ਲੂਵਾ ਦੇ। ਠੀਕ ਹੈ ਜੀ।
ਹਾਂ, ਆਰਡਰ ਤੇ ਤਿਆਰ ਹੀ ਹੈ।
ਪਿਛਲੇ ਸੂਏ ਦੁੱਧ ਦੁੱਧ ਕਿੰਨਾ ਦਿੱਤਾ ਵੀਰੇ ਨੇ?
ਦੁੱਧ ਵੀ ਪੱਚੀ ਕਿਲੋ ਕਹਿੰਦੇ ਆ ਬਾਈ, ਤਾਂ ਜੀ ਧੁੱਪ ਲਿੱਤੀ ਹੈ।
ਠੀਕ ਹੈ ਜੀ।
ਦਿਨੇ ਦਿਨੇ ਉਹ ਵੀ ਗਾਂ ਦੇ ਢਿੱਲ ਢੁੱਲ ਬਹੁਤ ਪਈ ਜਾਂਦੀ, ਬਹੁਤ ਵਧੀਆ ਜਗ੍ਹਾ ਬਣੀ।
ਠੀਕ ਹੈ ਜੀ, ਠੀਕ ਹੈ। ਢਿੱਲ ਬਹੁਤ ਪਈ ਵਾਲੀ ਤੇ ਉਹ ਵੀ ਕਰਮਾਂ ਵਾਲੀ। ਤੇ ਇਹਦੇ ਪ੍ਰਾਈਸ ਦੱਸ ਦਿਓ ਬਾਈ।
ਮਾਰੇ ਤੋਰ ਦੀ।
ਤੇ ਰੇਟ ਵੀ ਦੱਸ ਦਿਓ ਜੀ।
ਹਾਂ, ਰੇਟ ਦਾ ਮੁੱਲ ਵੀਰੇ ਆਪਾਂ ਕਰਦੇ ਹਾਂ ਅਠਾਹਠ ਹਜ਼ਾਰ।
ਰੇਟ ਠੀਕ ਹੈ ਜੀ ਬਾਈ, ਅਠਾਹਠ ਹਜ਼ਾਰ ਰੁਪਏ ਰੇਟ ਕਰਦਾ। ਤੋਰ ਕੇ ਵੀ ਦਿਖਾ ਰਿਹਾ ਬਾਈ ਆਪਾਂ ਨੂੰ। ਠੀਕ ਹੈ ਜੀ। ਬਾਕੀ ਬਾਈ ਜੀ ਕਹਿੰਦਾ ਦੁੱਧ ਪਿਛਲੀ ਸੇ ਪੱਚੀ ਲੀਟਰ ਦਾ, ਕਿਤੇ ਵੱਧ ਦੇਣ ਦੇ ਚਾਂਸ ਹੈਗੇ ਆ।
ਹਾਂ ਹਾਂ ਦੇਊਗੀ ਹੁਣ ਜਮੀ ਪੱਚੀ ਸੱਤ ਤੋਂ ਤਾਂ ਪਲੱਸ ਹੀ ਰਹੂਗੀ।
ਠੀਕ ਹੈ ਜੀ। ਬਾਕੀ ਸੇਵਾ ਦਾ ਤੇ ਠੀਕ ਹੈ ਜੀ, ਠੀਕ ਹੈ। ਤੋਰਾ ਤਾਰਾ ਤੁਹਾਡੇ ਸਾਹਮਣੇ ਜੀ। ਤੇ ਮੁੱਲ ਬਾਈ ਜੀ ਨੇ ਜਮਾ ਜਾਇਜ਼ ਹੀ ਦੱਸਿਆ ਅਠਾਹਠ ਹਜ਼ਾਰ। ਜਿਸ ਵੀ ਵੀਰ ਨੇ ਲੈਣੀ ਹੈ ਤਾਂ ਜ਼ਰੂਰ ਬਾਈ ਨਾਲ ਕੰਟੈਕਟ ਕਰੇ। ਲੇਵਾ ਲੂਵਾ ਸੁੱਖ ਨਾਲ ਕਰਮ ਵਾਲੀ ਤਾਂ ਵਧੀਆ ਜੀ। ਬਾਕੀ ਬਾਈ ਜੀ ਕਹਿੰਦਾ ਪੰਜ ਪੰਜ ਚਾਰ ਦਿਨ ਲਊਗੀ। ਠੀਕ ਹੈ ਜੀ।
ਹਾਂ ਬਸ ਤਿਆਰੀਆਂ 'ਚ ਹੀ ਆ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਾਈ ਜੀ, ਦੂਜੀ ਗਾਂ ਦਾ ਦੱਸੋ ਡਿਟੇਲ।
ਇਹਦਾ ਵੀਰੇ ਇੱਕ ਹਫ਼ਤਾ ਬਾਕੀ ਹੈ, ਦੂਜੇ ਸੂਏ ਸੂਗੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਥਣ ਥਣ ਬਹੁਤ ਚੰਗਾ, ਸੀਲ ਠੰਡੀ ਹੈ, ਢਿੱਲ ਢੁੱਲ ਬਹੁਤ ਹੈ,
ਠੀਕ ਹੈ ਜੀ। ਠੀਕ ਹੈ ਜੀ।
ਮੂੰਹ ਦੀ ਬਹੁਤ ਸੋਹਣੀ ਹੈ।
ਹਾਂਜੀ ਹਾਂਜੀ ਫੇਸ ਕੁਆਲਿਟੀ ਵੀ ਦੇਖ ਸਕਦੇ ਹੋ।
ਤੋੜ ਦਿੰਦੇ ਆਪਾਂ।
ਹਾਂਜੀ, ਤੋਰ ਕੇ ਦਿਖਾ ਦਿਓ ਤੁਸੀਂ, ਦੇਖ ਸਕਦੇ ਹੋ। ਠੀਕ ਹੈ ਜੀ, ਹਫ਼ਤਾ ਕੁ ਲਊ। ਤੇ ਬਾਕੀ ਆਪਾਂ ਬਾਈ ਨੂੰ ਰੇਟ ਵੀ ਪੁੱਛ ਲੈਂਦੇ ਹਾਂ। ਹਾਂਜੀ ਬਾਈ, ਰੇਟ ਵੀ ਦੱਸ ਦਿਓ ਜੀ, ਫਿਰ ਭੁੱਲ ਜਾਈਦਾ।
ਇਹਦਾ ਮੁੱਲ ਪੰਤਾਲੀ ਹਜ਼ਾਰ ਰੁਪਏ ਵੀਰੇ।
ਪੰਤਾਲੀ ਹਜ਼ਾਰ ਜੀ।
ਹਾਂ ਦੂਜੇ ਸੂਏ ਆ, ਮਾੜੇ ਨੌ ਨੂੰ ਬਣਾਉਣ ਵਾਲੇ ਆ।
ਠੀਕ ਹੈ ਜੀ। ਠੀਕ ਹੈ ਜੀ, ਤਾਂ ਮਾੜਾ ਮਾੜਾ ਲੰਘ ਚੱਕਦੀ।
ਹਾਂ ਨੌ ਨੌ ਪਿਛਲੇ ਨੌ ਸਾਫ਼ ਕਰਨ ਵਾਲੇ ਗੱਭਣ ਕਰਕੇ ਨਹੀਂ ਕਰਾਏ ਸੀ ਉਹ ਸਾਨੂੰ ਆਏ ਮੈਂ ਕਈ ਵਾਰੀ ਢੌਲੀ ਢੂਣੀ ਦੇ ਪਸ਼ੂ ਨੂੰ ਹਨਾ ਹਲਿਆ ਚਲਿਆ ਜੀ ਦਿੰਦੇ ਆ ਵੀ ਚੱਲ ਜਦੋਂ ਸੂਪ ਹੀ ਫੇਰ ਬਣਾ ਦਿਆਂਗੇ।
ਅੱਛਾ ਜੀ, ਅੱਛਾ ਜੀ। ਠੀਕ ਹੈ ਜੀ, ਠੀਕ ਹੈ ਜੀ।
ਥੋੜੇ ਥੋੜੇ ਨੌ ਬਣਾਉਣ ਵਾਲੇ ਆ।
ਦੇਖ ਸਕਦੇ ਹੋ ਭਰਾ ਫੇਸ ਕੁਆਲਿਟੀ। ਠੀਕ ਹੈ ਜੀ। ਬਾਕੀ ਤੁਹਾਡੇ ਸਾਹਮਣੇ।
ਬਹੁਤ ਵਧੀਆ ਗਾਂ ਵੀ ਹੈ, ਸੀਲ ਠੰਡੀ ਹੈ ਪੂਰੀ, ਇੱਕ ਨੰਬਰ ਹੈ।
ਠੀਕ ਠੀਕ ਹੈ ਜੀ, ਦੇਖ ਸਕਦੇ ਹੋ ਭਰਾ। ਤੇ ਥੋੜਾ ਜਿਹਾ ਨੌ ਨੂੰ ਦਾ ਪ੍ਰੋਬਲਮ ਹੈ ਬਾਈ ਨੂੰ।
ਕੱਲ ਕੋਲ ਨੂੰ ਬਣਾ ਦਿਆਂਗੇ।
ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ ਜੀ, ਤੀਜੇ ਨੰਬਰ ਵੈੜ ਦਾ ਦੱਸੋ ਜੀ।
ਤੀਜੇ ਨੰਬਰ 'ਚ ਵੀ ਇਹ ਵੀ ਦੂਜੇ ਸੂਏ ਸੂਣ ਵਾਲੀ ਹੈ।
ਹਾਂਜੀ ਹਾਂਜੀ।
ਹਾਂ ਚੰਗੀ ਅੱਛੀ ਵੇੜ ਹੈ, ਇਹਦੇ ਵੀ ਹਫ਼ਤਾ ਦਸ ਦਿਨ ਬਾਕੀ, ਥਣ ਥਣ ਬਹੁਤ ਚੰਗਾ ਲੈ ਮੱਝਾਂ ਵਰਗਾ।
ਠੀਕ ਹੈ ਜੀ, ਤੁਹਾਨੂੰ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਦੁੱਧ ਪਾਊਗੀ ਅਸੀਂ ਸੋਲਾਂ ਸਤਾਰਾਂ ਲੀਟਰ ਐਤਕੀ, ਪਹਿਲਾਂ ਤਾਂ ਦਿੱਤਾ ਹੋਇਆ ਚੌਦਾਂ ਲੀਟਰ।
ਠੀਕ ਹੈ ਜੀ। ਠੀਕ ਹੈ ਜੀ। ਤੋਰ ਕੇ ਦਿਖਾ ਦਿਓ ਜੀ।
ਹਾਂ ਇਹ ਵੀ ਤੋੜ ਕੇ ਦਿਖਾਉਂਦੇ ਬਈ।
ਹਾਂਜੀ, ਤੋਰੋ ਜੀ, ਤੋਰ ਕੇ ਦਿਖਾ ਦਿਓ। ਦੇਖ ਸਕਦੇ ਹੋ ਭਰਾ। ਠੀਕ ਹੈ ਜੀ।
ਥਣ ਥੂਣ ਕਰਮ ਵਾਲੀ ਦਾ ਵਧੀਆ। ਬਾਈ ਇਹ ਕਿੰਨੇ ਕੁ ਦਿਨ ਹੋ ਗਈ ਹੈ?
ਇਹ ਹਫ਼ਤੇ ਤੱਕ ਦੀ ਕੱਚੀ ਆ ਬਈ,
ਹਫਤੇ ਕੱਚੀ ਹੋਈ।
ਸਾਈਡ ਤੇ ਛੱਡਦੀ ਕੋਈ।
ਠੀਕ ਹੈ ਜੀ। ਬਾਈ ਇਹ ਰੇਟ ਰੂਟ ਜੀ?
ਇਹਦਾ ਰੇਟ ਮੁੱਲ ਆਪਾਂ ਬਵੰਜਾ ਹਜ਼ਾਰ ਕਰਿਆ ਬਈ।
ਠੀਕ ਹੈ ਜੀ ਬਾਈ, ਬਵੰਜਾ ਹਜ਼ਾਰ ਕਰਿਆ। ਠੀਕ ਹੈ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ।
ਬਹੁਤ ਜ਼ਿਆਦਾ ਚੰਗੀ ਆ।
ਠੀਕ ਹੈ ਜੀ, ਤੇ ਤੋਰਾ ਤਾਰਾ ਦੇਖ ਸਕਦੇ ਹੋ। ਬਵੰਜਾ ਹਜ਼ਾਰ ਬਾਈ ਨੇ ਰੇਟ ਕਰਿਆ। ਦੁੱਧ ਵੀਰੇ ਕਿੰਨਾ ਦੱਸਿਆ ਜੀ?
ਦੁੱਧ ਐਤਕੀ ਦੇ ਦੂ ਸੋਲਾਂ ਸਤਾਰਾਂ ਕਿਲੋ।
ਠੀਕ ਹੈ ਜੀ ਬਾਈ, ਦੁੱਧ ਸੋਲਾਂ ਸਤਾਰਾਂ ਲੀਟਰ ਦਊਗੀ।
ਆ ਗੋਹਾ ਚੱਕ ਦੇ।
ਠੀਕ ਹੈ ਜੀ, ਤੇ ਦੇਖ ਸਕਦੇ ਹੋ। ਬਾਕੀ ਮਾਨਤਾਨ ਹੋਊਗਾ ਜੀ?
ਹਾਂ ਕਰ ਦਿਆਂਗੇ, ਮੈਂ ਬਾਹਲਾ ਨਹੀਂ।
ਠੀਕ ਹੈ ਜੀ, ਮਾਨਤਾਨ ਬਾਈ ਜੀ ਕਹਿੰਦੇ ਕਰ ਦਾਂਗੇ, ਬਾਹਲਾ ਨਹੀਂ ਥੋੜਾ।
ਹੂੰ।
ਠੀਕ ਹੈ ਜੀ। ਹਾਂਜੀ, ਆ ਬੱਸੀ ਦੱਸੋ ਛੋਟੀ ਦਾ।
ਇਹ ਬੱਸੀ ਹੈਗੀ ਵੀ ਦਸ ਮਹੀਨੇ ਦੀ।
ਠੀਕ ਹੈ ਜੀ।
ਹਾਂ, ਟੀਕੇ ਦੇ ਕਾਬਲ ਹੀ ਹੈ।
ਠੀਕ ਹੈ ਜੀ।
ਜਰਸੀ ਦੀ ਹੈ।
ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਹੋ ਤੁਸੀਂ ਥਣ ਥੂਣਾ, ਠੀਕ ਹੈ ਜੀ, ਥਣ ਇੱਕੋ ਜਿਹੇ ਚਾਰੇ।
ਹਾਂ ਹਾਂ ਪੂਰਾ ਵਧੀਆ ਯਾਰ, ਖੀਰੀ ਬੱਸੀ ਹੈ।
ਠੀਕ ਹੈ ਜੀ, ਕੋਈ ਖੋੜ ਸਾਗ ਨਹੀਂ, ਕਿਉਂ ਵਧੀਆ ਬੱਸੀ ਹੈ ਜੀ। ਠੀਕ ਹੈ ਜੀ,
ਦਿਖਾ ਦਿੰਦੇ ਆਪਾਂ ਇੱਧਰੋਂ ਮੂੰਹ ਮਾਰ ਕੇ।
ਦਿਖਾ ਦਿਓ ਤੋਰ ਕੇ ਵੀ। ਇਹਦਾ ਰੇਟ ਵੀ ਦੱਸ ਦਿਓ ਜੀ ਨਾਲੇ ਬੱਸੀ ਦਾ।
ਇਹਦਾ ਰੇਟ ਮੈਂ ਕਰਤਾ ਬਾਈ ਹਜ਼ਾਰ।
ਬਾਈ ਹਜ਼ਾਰ ਹੈ ਜੀ।
ਹਾਂ
ਠੀਕ ਹੈ ਜੀ ਬਾਈ, ਦੇਖ ਸਕਦੇ ਹੋ ਫੇਸ ਕੁਆਲਿਟੀ ਕਰਮਾਂ ਵਾਲੀ ਦੀ। ਤੋਰ ਕੇ ਦਿਖਾ ਦਿਓ ਜੀ। ਬਾਈ ਹਜ਼ਾਰ ਰੁਪਏ ਰੇਟ ਆ ਜਮਾ। ਠੀਕ ਹੈ ਜੀ, ਜਰਸੀ ਬੱਸੀ ਹੈ, ਜਿਸ ਕਿਸੇ ਵੀਰ ਨੇ ਸਾਂਭਣੀ ਆ ਤਾਂ।
ਟੀਕੇ ਦੇ ਕਾਬਲ ਆ ਜਮਾਂ।
ਠੀਕ ਹੈ ਜੀ, ਇੱਕ ਅੱਧੀ ਫੀਡ ਵੀ ਪੂਰੀ ਖਾ ਕੇ ਕੰਪਲੀਟ ਹੋ ਜਾਣੀ ਜੀ।
ਹਾਂ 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 ਬਣ ਜੂ ਬਾਈ।
ਠੀਕ ਹੈ, ਦੇਖ ਸਕਦੇ ਭਰਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਤੇ ਅਗਲੀ ਪੰਜ ਨੰਬਰ ਹੈਗੀ, ਇਹ ਵੀ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ। ਹਾਂਜੀ ਦੱਸੋ ਜੀ, ਪੰਜ ਨੰਬਰ।
ਇਹ ਗੱਭਣ ਪੌਣੇ ਤਿੰਨ ਮਹੀਨੇ ਦੀ ਬਈ।
ਇਹ ਵੀ ਦਿਖਾ ਦਿਓ ਜੀ ਤੋਰ ਕੇ ਮਾੜਾ ਜਿਹਾ।
ਦੂਜਾ ਸੂਆ, ਛੇ ਦੰਦ ਦਾ, ਦੁੱਧ ਸੱਤ ਕਿਲੋ ਆ।
ਅੱਛਾ, ਦੁੱਧ ਵੀ ਦੇ ਰਹੀ।
ਹਾਂ,
ਠੀਕ ਹੈ ਜੀ ਸਭ ਠੀਕ ਹੈ ਜੀ, ਦੁੱਧ ਵੀ ਦੇ।
ਛੇ ਦੰਦ ਬੱਚਾ ਹੀ ਆ ਵੀ, ਜਰਸੀ ਆ ਪਿਓਰ ਪੰਜਾਬ ਵਾਲੀ।
ਠੀਕ ਠੀਕ ਹੈ ਜੀ, ਗੱਭਣ ਗਾਂ ਜੀ, ਦੁੱਧ ਦਿੰਦੀ ਆ, ਚੋ ਕੇ ਤਸੱਲੀ ਕਰਕੇ ਲੈ ਜੇ ਘੱਟ। ਠੀਕ ਹੈ ਜੀ।
ਹਾਂ ਹਾਂ, ਸੀਲ ਸੂਲ ਬਹੁਤ ਵਧੀਆ ਲੈ, ਠੰਡੀ ਹੈ।
ਹਾਂਜੀ ਹਾਂਜੀ ਹਾਂਜੀ, ਫੇਸ ਕੁਆਲਿਟੀ ਵੀ ਦਿਖਾ ਦਿਓ ਤੈਨੂੰ ਮਾੜਾ ਜਿਹਾ ਘੁਮਾ ਕੇ।
ਦਿਖਾਵਾਂਗੇ ਦਿਖਾਵਾਂਗੇ।
ਠੀਕ ਹੈ, ਦੇਖ ਸਕਦੇ ਭਰਾ। ਇਹਦਾ ਕੀ ਰੇਟ ਆ ਭਰਾ?
ਇਹਦਾ ਮੁੱਲ ਕਰਦੇ ਆਪਾਂ ਪੈਂਤੀ ਬਈ।
ਪੈਂਤੀ ਹਜ਼ਾਰ ਬਾਈ। ਠੀਕ ਆ ਬਾਈ, ਪੈਂਤੀ ਹਜ਼ਾਰ ਰੁਪਇਆ ਰੇਟ ਆ। ਮਾਣ ਤਾਣ ਬਾਈ ਕਹਿੰਦਾ ਹੋ ਜਾਊਗਾ। ਗੱਭਣ ਵੀ ਹੈ ਜੀ, ਚੈੱਕ ਪਾਸ ਹੈ ਜਮਾ ਬਿਲਕੁਲ ਓਕੇ ਆ।
ਹਾਂ ਹਾਂ, ਅਗਲਾ ਕਰਵਾ ਸਕਦਾ, ਆਪਣੀ ਕਰਾਈ ਹੋਈ ਆ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਜੀ ਪੰਜ ਨਗ ਆ ਬਾਈ ਕੋਲ। ਠੀਕ ਹੈ, ਦੇਖ ਸਕਦੇ ਹੋ। ਤੇ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay bye.
ਉਹ ਪੈਣਾ।